Connect Newsroom ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ Manpreet Randhawa. ਅਕਸਰ ਅਸੀਂ ਸਾਰੇ ਇਹ ਗੱਲ ਜ਼ਰੂਰ ਕਰਦੇ ਹਾਂ ਕਿ ਕਿਸ ਤਰ੍ਹਾਂ ਬਾਬੂ ਜਾਂ ਇਹ ਕਹਿ ਲਓ ਕਿ ਅਫਸਰਸ਼ਾਹੀ, ਨੌਕਰਸ਼ਾਹੀ, ਬਿਊਰੋਕ੍ਰੇਸੀ, ਜਦੋਂ ਇਹ ਬਾਬੂ ਵੱਡੇ ਅਹੁਦਿਆਂ ਤੇ ਪਹੁੰਚਦੇ ਨੇ ਤੇ ਭ੍ਰਿਸ਼ਟ ਬਹੁਤ ਹੋ ਜਾਂਦੇ ਨੇ। ਇਹਨਾਂ ਤੋਂ ਕੋਈ ਕੰਮ ਕਰਾਉਣ ਚਲਾ ਜਾਵੇ ਸਹੀ, ਉਸ ਦੇ ਨੱਕ ਦੇ ਵਿੱਚ ਇਹ ਦਮ ਕਰ ਦਿੰਦੇ ਨੇ, ਚਾਹੇ ਇਹ ਆਈਏਐਸ ਅਫਸਰ ਆ, ਚਾਹੇ ਇਹ ਆਈਪੀਐਸ ਨੇ, ਤੇ ਚਾਹੇ ਪੀਸੀਐਸ ਨੇ, ਤੇ ਚਾਹੇ ਪੀਪੀਐਸ ਨੇ, ਤੇ ਚਾਹੇ ਇਹ ਜੁਡੀਸ਼ੀਅਲ ਸਰਵਿਸਿਜ਼ ਤੋਂ ਆ। ਜਦੋਂ ਇਹਨਾਂ ਨੇ ਲੋਕਾਂ ਨੂੰ ਤੰਗ ਕਰਨਾ ਹੁੰਦਾ ਜਾਂ ਪੈਸੇ ਬਣਾਉਣੇ ਹੁੰਦੇ ਆ ਤਾਂ ਫਿਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ, ਇਹ ਗੱਲ ਤਾਂ ਆਪਾਂ ਨੂੰ ਪਤਾ। ਪਰ ਜੇ ਤੁਹਾਨੂੰ ਇਹ ਲੱਗਦਾ ਕਿ ਕੇਵਲ ਲੋਕਾਂ ਤੋਂ ਪੈਸੇ ਲੈ ਕੇ ਜਾਂ ਭ੍ਰਿਸ਼ਟ ਹੋ ਕੇ ਇਹ ਆਪਣੇ ਘਰ ਭਰਦੇ ਨੇ, ਤਾਂ ਸ਼ਾਇਦ ਆਪਣੀ ਇਹ ਥੋੜ੍ਹੀ ਜਿਹੀ ਗਲਤਫਹਿਮੀ ਹੈ, ਕਿਉਂਕਿ ਇਹਨਾਂ ਨੂੰ ਢੰਗ ਤਰੀਕੇ ਹੋਰ ਵੀ ਬਹੁਤ ਆਉਂਦੇ ਆ। ਦਰਅਸਲ ਹੋਇਆ ਕੀ ਹੈ, ਜਿਹੜਾ ਕਿੱਸਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਸਨ ਦੋ ਹਜ਼ਾਰ ਉੱਨੀ ਦੇ ਵਿੱਚ Greater Mohali Area Development Authority, GMADA ਕਹਿੰਦੇ ਆਪਾਂ ਉਹਨੂੰ ਸਾਰੇ, ਉਸ ਨੇ ਏਅਰਪੋਰਟ, MOhali airport ਆ, ਉਸ ਦੇ ਬਿਲਕੁਲ ਉਲਟ ਪਾਸੇ, ਯਾਨੀ ਕਿ ਉਸ ਦੇ ਅਪੋਜ਼ਿਟ ਲਗਭਗ ਸਾਢੇ ਸੋਲਾਂ ਸੌ ਏਕੜ ਦੇ ਵਿੱਚ, ਇੱਕ ਹਜ਼ਾਰ ਛੇ ਸੌ ਪੰਜਾਹ ਏਕੜ ਦੇ ਵਿੱਚ ਸਾਰਾ ਏਰੀਆ ਡਿਵੈਲਪ ਕਰਨਾ ਸੀ। ਪੰਜ ਛੇ ਪਿੰਡਾਂ ਦੀ ਇਹ ਥਾਂ ਸੀ ਤੇ ਇਹਨਾਂ ਬਾਬੂਆਂ ਨੂੰ, ਇਹਨਾਂ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਜ਼ਮੀਨ ਅਕਵਾਇਰ ਹੋਣ ਵਾਲੀ ਹੈ, ਤੇ ਫਿਰ ਜਾ ਕੇ ਇਹਨਾਂ ਨੇ ਉਹਨਾਂ ਕਿਸਾਨਾਂ ਨੂੰ, ਪੇਂਡੂਆਂ ਨੂੰ ਜਾਂ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਭਰਮਾ ਕੇ ਉਹਨਾਂ ਤੋਂ ਜ਼ਮੀਨਾਂ ਖਰੀਦ ਲਈਆਂ, ਤਾਂ ਕਿ ਜਦੋਂ ਇਹਦਾ ਮੁਆਵਜ਼ਾ ਮਿਲੇ, ਇਹਦੀ ਕੰਪਨਸੇਸ਼ਨ ਮਿਲੇ ਤੇ ਇਹਨਾਂ ਨੂੰ ਕਰੋੜਾਂ ਰੁਪਇਆਂ ਦਾ ਫਾਇਦਾ ਹੋਵੇ। ਇਹ ਅੱਜ ਵੀ ਮਾਮਲਾ ਅਦਾਲਤ ਦੇ ਵਿੱਚ ਪਿਆ। ਇਹਨਾਂ ਸਾਰੇ ਅਫਸਰਾਂ ਦੇ ਖਿਲਾਫ ਇੱਕ ਹੋਰ ਆਈਏਐਸ ਅਫਸਰ, ਉਸ ਨੇ ਤਫਤੀਸ਼ ਦੀ ਮੰਗ ਕੀਤੀ ਸੀ, ਜਾਂਚ ਦੀ ਮੰਗ ਕੀਤੀ ਸੀ, ਬਲਕਿ ਕਾਰਵਾਈ ਕਰਨ ਦੀ ਗੱਲ ਕਹੀ ਸੀ, ਪਰ ਅੱਜ ਤੱਕ ਉਹ ਕਾਰਵਾਈ ਹੋਈ ਨਹੀਂ। ਹੁਣ ਇਹ ਸਾਰਾ ਜਿਹੜਾ ਮਹਿਕਮਾ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਆ, ਤੇ ਦੇਖਦੇ ਆ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਇਸ ਸਾਰੇ ਮਾਮਲੇ ਦੀ ਤਫਤੀਸ਼ ਕਰਾ ਕੇ ਤੇ ਇਹਨਾਂ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਕਰਦੇ ਆ। ਦੂਸਰੀ ਗੱਲ ਅੱਜ ਕਰਾਂਗੇ ਭਾਰਤੀ ਜਨਤਾ ਪਾਰਟੀ ਦੀ। ਨਵੰਬਰ ਦੇ ਮਹੀਨੇ ਦੇ ਵਿੱਚ ਇੱਕ ਯਾਤਰਾ ਸ਼ੁਰੂ ਕੀਤੀ ਗਈ ਸੀ। ਹਾਲਾਂਕਿ ਇਹ ਪੂਰੇ ਭਾਰਤ ਦੇ ਵਿੱਚ ਯਾਤਰਾ ਸ਼ੁਰੂ ਹੋਈ ਸੀ, ਪੰਜਾਬ ਦੇ ਵਿੱਚ ਵੀ ਹੋਈ। ਨਾਂ ਇਹਦਾ ਸੀ Viksit Bharat Sankalp Yatra. ਮਕਸਦ ਇਹ ਵੀ ਸੀ ਕਿ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਇਸ ਨੂੰ ਕੈਸ਼ ਕੀਤਾ ਜਾਵੇ, ਇਹਦਾ ਫਾਇਦਾ ਚੁੱਕਿਆ ਜਾ ਸਕੇ। ਜਿੰਨੀਆਂ ਕੇਂਦਰ ਸਰਕਾਰ ਸਕੀਮਾਂ ਲਾਂਚ ਕਰਦੀ ਆ ਜਾਂ ਪੂਰੇ ਭਾਰਤ ਦੇ ਵਿੱਚ ਉਹਦਾ ਐਲਾਨ ਕਰਦੀ ਆ ਕਿ ਲੋਕਾਂ ਤੱਕ ਪਹੁੰਚ ਰਹੀਆਂ ਨੇ, ਔਰ ਲੋਕਾਂ ਨੂੰ ਉਹ ਸਕੀਮਾਂ ਦੱਸ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਿਆ ਜਾ ਸਕੇ, ਇਹ ਭਾਰਤੀ ਜਨਤਾ ਪਾਰਟੀ ਦਾ ਮਕਸਦ ਸੀ। ਔਰ ਤੁਹਾਨੂੰ ਪਤਾ ਕਿ ਇਸ ਲਈ ਇਹ ਪੰਜਾਬ ਸਰਕਾਰ ਦਾ ਵੀ ਇਸਤੇਮਾਲ ਕਰ ਰਹੇ ਸੀ। ਪੰਜਾਬ ਸਰਕਾਰ ਦੇ ਕਈ ਮਹਿਕਮਿਆਂ ਦੇ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ ਸੀ ਇਸ ਯਾਤਰਾ ਦੇ ਨਾਲ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਅਫਸਰਾਂ ਨੂੰ ਜਾਂ ਇਹਨਾਂ ਮਹਿਕਮਿਆਂ ਨੂੰ ਕਹਿਤਾ ਕਿ ਅਸੀਂ ਇਸ ਯਾਤਰਾ ਦੇ ਨਾਲ ਡਿਊਟੀ ਨਹੀਂ ਕਰਨੀ, ਕਿਉਂਕਿ ਜੇ ਕੇਂਦਰ ਸਾਡੀ ਪਰਵਾਹ ਨਹੀਂ ਕਰਦਾ ਤੇ ਅਸੀਂ ਇਸ ਦੀ ਪਰਵਾਹ ਕਿਉਂ ਕਰੀਏ।
ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਬੜਾ ਗੁੱਸਾ ਲੱਗਾ, ਬੜਾ ਮਲਾਲ ਆਇਆ, ਪਰ ਘੱਟੋ ਘੱਟ ਇਸ ਤਰ੍ਹਾਂ ਦੇ ਸਵਾਲ ਉਹ ਆਪਣੀ ਕੇਂਦਰ ਸਰਕਾਰ ਤੋਂ ਵੀ ਪੁੱਛ ਲਿਆ ਕਰਨ। ਤੇ ਅਖੀਰਲੀ ਗੱਲ ਆਪਾਂ ਕਰਾਂਗੇ ਕਿ ਆਪਾਂ ਬੀਤੇ ਕੱਲ ਇਹ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਸਾਰੇ ਦਾ ਸਾਰਾ ਭਾਰਤੀ ਜਨਤਾ ਪਾਰਟੀ ਦਾ ਧਿਆਨ ਜਾਂ ਕੇਂਦਰ ਸਰਕਾਰ ਦਾ ਧਿਆਨ ਲੱਗਾ ਹੋਇਆ ਬਾਈ ਜਨਵਰੀ ਵਾਲੇ ਦਿਨ ਦਾ, ਕਿ ਕਿਸ ਤਰ੍ਹਾਂ ਅਯੋਧਿਆ ਦੇ ਮੰਦਿਰ ਦਾ ਜੋ ਉਦਘਾਟਨ ਹੋ ਹੋਣ ਜਾ ਰਿਹਾ ਬਾਈ ਜਨਵਰੀ ਨੂੰ, ਉਸ ਨੂੰ ਕਾਮਯਾਬ ਕਿਸ ਤਰ੍ਹਾਂ ਕਰਨਾ। ਪਰ ਇਸ ਦੌਰਾਨ congress ਬੜੀ ਦੁਚਿੱਤੀ ਸੀ। ਹੁਣ congress ਨੇ ਵੀ ਇਹ ਫੈਸਲਾ ਲੈ ਲਿਆ ਕਿ ਅਸੀਂ ਇਸ ਉਦਘਾਟਨ ਸਮਾਰੋਹ ਤੇ ਜਾਂ ਇਹ ਕਹਿ ਲਓ ਕਿ ਇਸ ਕੰਸਕ੍ਰੇਸ਼ਨ ਸੈਰੇਮਨੀ ਤੇ ਅਸੀਂ ਨਹੀਂ ਜਾਵਾਂਗੇ। ਕੀ ਕਾਰਨ ਉਹਨਾਂ ਨੇ ਦੱਸੇ, ਉਸ ਬਾਰੇ ਵੀ ਗੱਲ ਕਰਾਂਗੇ। ਤੇ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਅਪੀਲ ਕਿ ਤੁਸੀਂ ਸਾਡੇ ਇਸ Connect Newsroom channel ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਅਸੀਂ ਸਾਰੇ ਲੋਕਾਂ ਤੱਕ ਪਹੁੰਚ ਸਕੀਏ। ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਅੱਠ ਦਸੰਬਰ ਸੰਨ ਦੋ ਹਜ਼ਾਰ ਇੱਕੀ ਨੂੰ ਸਰਬਜੀਤ ਸਿੰਘ ਸਰਬਜੀਤ ਸਿੰਘ ਇੱਕ ਸੀਨੀਅਰ ਆਈਏਐਸ ਅਫਸਰ ਸੀ ਔਰ ਪ੍ਰਿੰਸੀਪਲ ਸੈਕਟਰੀ ਸੀ ਉਹਨਾਂ ਦਿਨਾਂ ਦੇ ਵਿੱਚ ਇਹ Department of Housing and Urban Development ਦੇ, ਇਸ ਮਹਿਕਮੇ ਦੇ ਪ੍ਰਿੰਸੀਪਲ ਸੈਕਟਰੀ ਸੀ। ਤੇ ਇਹਨਾਂ ਨੇ ਇੱਕ ਡੀਓ ਲੈਟਰ ਲਿਖਿਆ। ਡੀਓ ਲੈਟਰ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਲਿਖਿਆ, ਉਸ ਟਾਈਮ ਚੀਫ ਸੈਕਟਰੀ ਹੁੰਦੇ ਸੀ ਵਿੰਨੀ ਮਹਾਜਨ ਪੰਜਾਬ ਦੇ, ਤੇ ਇਸੇ ਤਰ੍ਹਾਂ F C R financial commissioner revenue ਹੁੰਦੇ ਸੀ ਵਿਜੇ ਕੁਮਾਰ ਜੰਜੂਆ, ਵੀ ਕੇ ਜੰਜੂਆ, ਜਿਹੜੇ ਬੀਤੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਵੀ ਰਹੇ ਆ ਪੰਜਾਬ ਦੇ, ਬਾਅਦ ਦੇ ਵਿੱਚ ਉਹ ਹੁਣ ਰਿਟਾਇਰ ਹੋ ਚੁੱਕੇ ਨੇ। ਇਹਨਾਂ ਨੇ ਇਸ ਡੀਓ ਲੈਟਰ ਦੇ ਵਿੱਚ ਇੱਕ ਖਦਸ਼ਾ ਜ਼ਾਹਿਰ ਕੀਤਾ। ਇਹਨਾਂ ਨੇ ਇਹ ਗੱਲ ਕਹੀ ਕਿ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਆ, ਹੁਣ ਜ਼ਮੀਨ ਅਕਵਾਇਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਮੋਹਾਲੀ ਦਾ ਏਅਰਪੋਰਟ ਬਣਿਆ, ਇਸ ਏਅਰਪੋਰਟ ਦੇ ਬਿਲਕੁਲ ਅਪੋਜ਼ਿਟ ਸੋਲਾਂ ਸੌ ਪੰਜਾਹ ਏਕੜ ਦੀ ਜ਼ਮੀਨ ਦੀ ਇਹ ਸਾਰੀ ਡਿਵੈਲਪਮੈਂਟ ਹੋਣੀ ਸੀ। ਨਾਂ ਇਹਦਾ ਰੱਖਿਆ ਗਿਆ ਸੀ ਐਰੋਟ੍ਰੋਪੋਲਿਸ। ਐਰੋਟ੍ਰੋਪੋਲਿਸ ਦਰਅਸਲ ਇੱਕ ਅੰਗਰੇਜ਼ੀ ਦਾ ਸ਼ਬਦ ਆ, ਜਿਹੜਾ ਵੀ ਏਰੀਆ ਜਾਂ ਜਿਹੜਾ ਖੇਤਰ ਹਵਾਈ ਅੱਡੇ ਦੇ ਬਿਲਕੁਲ ਨੇੜੇ ਹੋਵੇ, ਆਸੇ-ਪਾਸੇ ਹੋਵੇ, ਉਸ ਨੂੰ ਜਦੋਂ ਡਿਵੈਲਪ ਕਰਨਾ ਹੁੰਦਾ ਜਾਂ ਉਸ ਦੀ ਉੱਨਤੀ ਜਾਂ ਤਰੱਕੀ ਕਰਨੀ ਹੁੰਦੀ ਆ, ਉਸ ਨੂੰ ਅਸੀਂ ਐਰੋਟ੍ਰੋਪੋਲਿਸ ਕਹਿ ਦਿੰਦੇ ਆ। ਇਸ ਕਰਕੇ gmada ਦਾ ਇਹ ਸਾਰਾ ਪਲਾਨ ਸੀ, gmada ਚਾਹੁੰਦਾ ਸੀ ਕਿ ਇਸ ਨੂੰ ਡਿਵੈਲਪ ਕੀਤਾ ਜਾਵੇ। ਤੇ ਇਸ ਗੱਲ ਦੀ ਭਣਕ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਆਈਏਐਸ ਅਫਸਰ, ਆਈਪੀਐਸ ਅਫਸਰ, ਇਸੇ ਤਰ੍ਹਾਂ ਪੀਸੀਐਸ ਤੇ ਪੀਪੀਐਸ ਅਫਸਰ ਤੇ ਕੁਝ ਜੁਡੀਸ਼ੀਅਲ ਅਫਸਰਾਂ ਨੂੰ ਪਤਾ ਲੱਗ ਗਿਆ।
ਇਹ ਇਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲ ਗਈ ਕਿ ਇੱਥੇ ਘੱਟੋ ਘੱਟ ਪੰਜ ਤੋਂ ਛੇ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਣੀ ਆ ਤੇ ਬੜਾ ਵਧੀਆ ਮੌਕਾ, ਕਰੋੜਾਂ ਰੁਪਏ ਅਸੀਂ ਬਣਾ ਸਕਦੇ ਆ। ਇਹਦੇ ਵਿੱਚ ਬਕਰਪੁਰ ਪਿੰਡ ਸੀ, ਇਹਦੇ ਵਿੱਚ ਮਾਤਰਾ ਪਿੰਡ ਸੀ, ਇਹਦੇ ਵਿੱਚ ਸਿਆਓ ਸੀ, ਇਹਦੇ ਵਿੱਚ ਪਾਤੋ ਸੀ, ਇਹਦੇ ਵਿੱਚ ਮਨੌਲੀ ਸੀ। ਇਹ ਸਾਰੇ ਪਿੰਡ, ਇਹਨਾਂ ਪਿੰਡਾਂ ਦੀ ਸੋਲਾਂ ਸੌ ਪੰਜਾਹ ਏਕੜ ਜ਼ਮੀਨ ਅਕਵਾਇਰ ਹੋਣੀ ਸੀ। ਤੇ ਉਸ ਵਕਤ ਦੀ ਜਦੋਂ ਮੈਂ ਗੱਲ ਕਰ ਰਿਹਾ, ਤੇ ਹੋ ਸਕਦਾ ਉਸ ਵਕਤ ਜਿਹੜਾ ਇਹ ਕਿੱਲਾ ਸੀ ਜਾਂ ਏਕੜ ਸੀ, ਇਹ ਲਗਭਗ ਸੱਤਰ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਸੀ, ਜਿਹੜਾ ਅੱਜ ਕੱਲ੍ਹ ਦਸ ਕਰੋੜ ਦਾ ਹੋ ਗਿਆ। ਇਹਨਾਂ ਨੂੰ ਜਦੋਂ ਇਹ ਪਤਾ ਲੱਗਾ, ਤੇ ਉਸ ਵਕਤ ਤੱਕ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਲੈਂਡ ਐਕੁਜੀਸ਼ਨ ਐਕਟ, ਜੇ ਇਹਦਾ ਪੂਰਾ ਨਾਮ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਉਹ ਹੈ Right to Fair Compensation and Transparency in Land Acquisition Act ਸਨ ਦੋ ਹਜ਼ਾਰ ਤੇਰਾਂ। ਇਸ ਕਾਨੂੰਨ ਦੇ ਹਿਸਾਬ ਦੇ ਨਾਲ ਸੈਕਸ਼ਨ ਗਿਆਰਾਂ ਤੇ ਚਾਰ ਦਾ ਉਸ ਟਾਈਮ ਨੋਟੀਫਿਕੇਸ਼ਨ ਹੋ ਚੁੱਕਾ ਸੀ। ਇਹਨਾਂ ਨੂੰ ਪਤਾ ਸੀ ਕਿ ਹੁਣ ਅਸੀਂ ਰਜਿਸਟਰੀਆਂ ਨਹੀਂ ਕਰ ਸਕਦੇ, ਪਰ ਇਸ ਦੇ ਬਾਵਜੂਦ ਵੀ ਇਹਨਾਂ ਅਫਸਰਾਂ ਨੇ ਆਪਣਾ ਅਸਰ ਤੇ ਰਸੂਖ ਵਰਤ ਕੇ ਇਹਨਾਂ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਤੱਕ ਇਹ ਪਹੁੰਚ ਕੀਤੀ, ਇਹਨਾਂ ਕਿਸਾਨਾਂ ਤੱਕ, ਇਹਨਾਂ ਪਿੰਡਾਂ ਦੇ ਰਹਿਣ ਵਾਲਿਆਂ ਤੱਕ। ਇਹਨਾਂ ਨੂੰ ਲੱਗਿਆ ਕਿ ਜੇ ਅਸੀਂ ਇਹਨਾਂ ਨੂੰ ਥੋੜ੍ਹੇ ਬਹੁਤੇ ਵੱਧ ਪੈਸੇ ਦੇ ਕੇ ਇਹਨਾਂ ਤੋਂ ਜ਼ਮੀਨਾਂ ਖਰੀਦ ਲਵਾਂਗੇ, ਤੇ ਜਦੋਂ ਸਾਨੂੰ gmada ਕੰਪਨਸੇਸ਼ਨ ਦੇਗਾ ਤੇ ਉਹ ਤਾਂ ਕਰੋੜਾਂ 'ਚ ਚਲੀ ਜਾਊਗੀ। ਤਿੰਨ ਸੌ ਤੇ ਅੱਸੀ, ਤਿੰਨ ਸੌ ਅੱਸੀ ਇਸ ਤਰ੍ਹਾਂ ਦੀਆਂ ਸੇਲ ਡੀਡਸ ਹੋ ਗਈਆਂ, ਰਜਿਸਟਰੀਜ਼ ਹੋ ਗਈਆਂ। ਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਅਪਲਾਈ ਕੀਤਾ ਕਿ ਸਾਨੂੰ ਮੁਆਵਜ਼ੇ ਦਿਓ, ਤੇ ਇਹ ਗੱਲ ਸਰਕਾਰ ਦੇ ਧਿਆਨ ਦੇ ਵਿੱਚ ਆ ਗਈ। ਤੇ ਉਸ ਵਕਤ ਸਰਬਜੀਤ ਸਿੰਘ, ਇਹੀ ਆਈਏਐਸ ਅਫਸਰ ਸੀ, ਉਸ ਦੇ ਧਿਆਨ ਦੇ ਵਿੱਚ ਆ ਗਈ। ਉਸ ਨੇ ਇਸੇ ਕਰਕੇ ਡੀਓ ਲੈਟਰ ਲਿਖਿਆ, ਕਹਿੰਦੇ ਇਹ ਜਿਹੜੇ ਅਫਸਰ ਨੇ ਜਾਂ ਜਿਹੜੇ ਲੋਕ ਨੇ, ਇਹ ਤਾਂ ਓਰੀਜਨਲੀ ਮਾਲਕ ਹੀ ਨਹੀਂ ਆ, ਮਾਲਕੀ ਤਾਂ ਇਹਦੀ ਓਰੀਜਨਲੀ ਹੋਰ ਪਿੰਡਾਂ ਦੇ ਲੋਕਾਂ ਕੋਲੇ ਆ, ਸੋ ਇਸ ਕਰਕੇ ਇਹਨਾਂ ਨੂੰ ਮੁਆਵਜ਼ੇ ਮਿਲ ਨਹੀਂ ਸਕਦੇ। ਹੁਣ ਤੁਹਾਨੂੰ ਮੈਂ ਥੋੜ੍ਹੀ ਜਿਹੀ ਇੱਕ ਗੱਲ ਹੋਰ ਵੀ ਦੱਸਦਾ ਕਿ ਇਸ ਸਕੀਮ ਦੇ ਵਿੱਚ ਜਿਹੜੀ gmada ਨੇ ਉਹਨਾਂ ਦਿਨਾਂ ਦੇ ਵਿੱਚ ਲਾਂਚ ਕੀਤੀ ਸੀ, ਇਹਦੇ ਵਿੱਚ ਲੈਂਡ ਪੂਲਿੰਗ ਵੀ ਹੈ, ਯਾਨੀ ਕਿ ਜਿਨ੍ਹਾਂ ਤੋਂ ਤੁਸੀਂ ਜ਼ਮੀਨ ਲੈਣੀ ਆ ਉਹਨਾਂ ਨੂੰ ਇੱਕ ਤਰ੍ਹਾਂ ਉਸ ਦੇ ਵਿੱਚ ਹਿੱਸੇਦਾਰ ਬਣਾਉਣਾ, ਯਾਨੀ ਕਿ ਇੱਕ ਤਾਂ ਤੁਸੀਂ ਉਹਨਾਂ ਨੂੰ ਰੈਜ਼ੀਡੈਂਸ਼ੀਅਲ ਪਲਾਟ ਵੀ ਦੇਣਾ, ਰਿਹਾਇਸ਼ੀ ਮਕਾਨ ਵੀ ਦੇ ਸਕਦੇ ਹੋ, ਇੱਕ ਪਲਾਟ ਦੇ ਸਕਦੇ ਹੋ, ਫਿਰ ਉਹਨਾਂ ਨੂੰ ਕੋਈ ਐਸਸੀਓ ਦੇ ਸਕਦੇ ਹੋ, ਸ਼ਾਪ ਕਮ ਆਫਿਸ ਜਾਂ ਇਸ ਤਰ੍ਹਾਂ ਦੀ ਕੋਈ ਦੁਕਾਨ ਉਹਨਾਂ ਨੂੰ ਦੇ ਸਕਦੇ ਹੋ, ਉਹਦੇ ਵਿੱਚ ਵੀ ਉਹਨਾਂ ਦਾ ਹਿੱਸਾ ਹੋ ਸਕਦਾ। ਇਹ ਸਾਰਾ ਕੁਝ ਜਦੋਂ ਹੋਇਆ ਤੇ ਫਿਰ ਇਹਨਾਂ ਨੂੰ ਲੱਗਾ ਕਿ ਸਾਨੂੰ ਤਾਂ ਇਹ ਮੁਆਵਜ਼ੇ ਮਿਲਣੇ ਚਾਹੀਦੇ ਆ, ਪਰ ਹਜੇ ਤੱਕ ਕਿਉਂਕਿ ਆਬਜੈਕਸ਼ਨ ਲੱਗ ਗਿਆ ਸੀ। ਤੇ ਇਹ ਜਿਹੜਾ ਮਾਮਲਾ ਇਸ ਵਕਤ ਤੁਸੀਂ ਦੇਖੋ ਕੋਰਟ ਦੇ ਵਿੱਚ ਪਿਆ, ਐਡੀਸ਼ਨਲ ਸੈਸ਼ਨ ਜੱਜ ਨੇ ਐਡੀਸ਼ਨਲ ਸੈਸ਼ਨ ਜੱਜ ਨੇ ਪਰਮਜੀਤ ਸਿੰਘ ਗਰੇਵਾਲ, ਉਹਨਾਂ ਦੇ ਕੋਰਟ ਦੇ ਵਿੱਚ ਇਹ ਸਿਵਲ ਮੈਟਰ ਅੱਜ ਵੀ ਪੈਂਡਿੰਗ ਪਿਆ ਤੇ ਇਸ ਮਾਮਲੇ ਦੀ ਇਨਕੁਆਇਰੀ ਹੋਣ ਦੀ ਵੀ ਗੱਲ ਹੋ ਰਹੀ ਆ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦਿਨਾਂ ਦੇ ਵਿੱਚ ਡਿਪਟੀ ਕਮਿਸ਼ਨਰ ਸੀ ਇਸੇ ਮੋਹਾਲੀ ਦੇ ਐਸਏਐਸ ਨਗਰ ਦੇ ਗਰੀਸ਼ ਦਿਆਲਨ। ਹੁਣ ਸਰਬਜੀਤ ਸਿੰਘ ਇਹ ਵੀ ਲਿਖਦੇ ਆ, ਕਹਿੰਦੇ ਮੈਂ ਡੀਸੀ ਨੂੰ ਵੀ ਕਈ ਵਾਰੀ ਕਿਹਾ, ਉਸ ਵਕਤ ਦੇ ਮੋਹਾਲੀ ਦੇ ਜਿਹੜੇ ਡੀਸੀ ਸੀ ਗਰੀਸ਼ ਦਿਆਲਨ ਨੂੰ, ਕਿ ਇਹ ਮਾਮਲਾ ਗਲਤ ਹੋ ਰਿਹਾ ਕਿਉਂਕਿ ਇਹਦੇ ਵਿੱਚ ਨੋਟੀਫਿਕੇਸ਼ਨ ਸੈਕਸ਼ਨ ਗਿਆਰਾਂ ਚਾਰ ਦੀ ਹੋ ਚੁੱਕੀ ਆ, ਤੁਸੀਂ ਇਹਨਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਕੰਪਨਸੇਟ ਜਾਂ ਮੁਆਵਜ਼ੇ ਨਹੀਂ ਦੇ ਸਕਦੇ, ਬਲਕਿ ਜਿਹੜੇ ਓਰੀਜਨਲ ਓਨਰਸ ਨੇ ਕੇਵਲ ਤੇ ਕੇਵਲ ਉਹਨਾਂ ਨੂੰ ਮੁਆਵਜ਼ੇ ਮਿਲਨੇ ਆ। ਪਰ ਕਹਿੰਦੇ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਉਸ ਵਕਤ ਜਿਹੜੇ ਸਬ ਰਜਿਸਟਰਾਰ ਸੀ, ਸਬ ਰਜਿਸਟਰਾਰ ਚਾਹੇ ਮੋਹਾਲੀ ਦਾ ਸੀ ਤੇ ਚਾਹੇ ਜੁਆਇੰਟ ਸਬ ਰਜਿਸਟਰਾਰ ਸੀ ਜ਼ੀਰਕਪੁਰ ਦਾ, ਉਹਨਾਂ ਦੇ ਖਿਲਾਫ ਵੀ ਸਰਬਜੀਤ ਸਿੰਘ ਨੇ ਕਿਹਾ ਸੀ, ਇਸੇ ਆਈਏਐਸ ਅਫਸਰ ਨੇ, ਕਿ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਪਰ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਕਿਸ ਤਰ੍ਹਾਂ ਕੰਮ ਕਰਦੀਆਂ। ਔਰ ਉਹਨਾਂ ਦਿਨਾਂ ਦੇ ਵਿੱਚ ਇਹ ਵੀ ਸੀ ਕਿ ਇਸ ਟਾਈਮ ਰਵਿੰਦਰ ਬਾਂਸਲ ਇੱਕ ਤਹਿਸੀਲਦਾਰ ਵੀ ਉਹਨਾਂ ਦਿਨਾਂ ਦੇ ਵਿੱਚ ਰਹੇ ਆ, ਹੋਰ ਵੀ ਕਈ ਤਹਿਸੀਲਦਾਰ ਰਹੇ ਹੋਣੇ ਆ। ਕਿਵੇਂ ਇਹ ਰਜਿਸਟਰੀਆਂ ਹੋ ਗਈਆਂ, ਕਿਹਨੇ ਇਹਨਾਂ ਨੂੰ ਅਲਾਉ ਕੀਤਾ? ਔਰ ਜਦੋਂ ਗਿਆਰਾਂ ਚਾਰ ਸੈਕਸ਼ਨ ਦੀ ਨੋਟੀਫਿਕੇਸ਼ਨ ਆਲਰੇਡੀ ਹੋ ਚੁੱਕੀ ਸੀ ਤੇ ਫਿਰ ਕਿਹਨਾਂ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਕਿ ਇਹ ਉਹਨਾਂ ਜ਼ਮੀਨਾਂ ਦੀ ਜਾ ਕੇ ਰਜਿਸਟਰੀ ਕਰਵਾ ਲੈਣ? ਹੁਣ ਕਿਉਂਕਿ ਮਾਮਲਾ ਇਸ ਟਾਈਮ ਅਦਾਲਤ ਦੇ ਵਿੱਚ ਪਿਆ, ਦੇਖਦੇ ਆ ਕਿ ਉਸ ਉੱਤੇ ਕੀ ਹੁੰਦਾ। ਪਰ ਇਸ ਤੋਂ ਵੀ ਜਿਹੜੀ ਵੱਡੀ ਗੱਲ ਆ, ਅੱਜ ਕੱਲ੍ਹ ਇਹ ਜਿਹੜਾ ਮਹਿਕਮਾ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੇ ਆ, urban development, housing urban development ਦਾ ਮਹਿਕਮਾ। ਦਰਅਸਲ ਫੈਸਲਾ ਉਹਨਾਂ ਨੇ ਕਰਨਾ ਕਿ ਇਸ ਮਾਮਲੇ ਦੀ ਤਹਿਕੀਕਾਤ ਜਾਂ ਤਫਤੀਸ਼ ਕਰਵਾ ਕੇ ਉਹਨਾਂ ਸਾਰੇ ਅਫਸਰਾਂ ਨੂੰ, ਤਿੰਨ ਸੌ ਅੱਸੀ ਰਜਿਸਟਰੀਜ਼ ਆ, ਤੁਸੀਂ ਹਿਸਾਬ ਲਗਾਓ ਕਿੰਨੇ ਕਰੋੜਾਂ ਤੱਕ ਦਾ ਇਹ ਮਾਮਲਾ ਪਹੁੰਚ ਜਾਊਗਾ। ਕੀ ਉਹਨਾਂ ਨੂੰ ਬੇਨਕਾਬ ਕਰਨਗੇ ਉਸ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਇਹ ਸਾਰਾ ਟਮਟਮਾ ਰਚਿਆ ਜਾਂ ਸਾਰਾ ਖੇਡ ਰਚਿਆ, ਕਿਸ ਤਰ੍ਹਾਂ ਉਹਨਾਂ ਲੋਕਾਂ ਤੋਂ ਜ਼ਮੀਨਾਂ ਲਈਆਂ ਜਦੋਂ ਕਿ ਉਹ ਨੋਟੀਫਿਕੇਸ਼ਨ ਹੋ ਚੁੱਕੀ ਸੀ? ਇਹ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ, ਕਿਉਂਕਿ ਜੇ ਵਾਕਿਆ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਚਾਹੁੰਦੇ ਆ ਤੇ ਘੱਟੋ ਘੱਟ ਜਿਹੜੇ ਇਹਦੇ ਫਾਊਂਟਨ ਹੈਡਸ ਨੇ, ਜਿਹੜੇ ਉੱਤੋਂ ਸ਼ੁਰੂਆਤ ਕਰਦੇ ਨੇ, ਜਿਹੜੇ ਵੱਡੇ ਅਫਸਰ ਨੇ, ਬਿਊਰੋਕ੍ਰੇਸੀ ਆ, ਅਫਸਰਸ਼ਾਹੀ ਆ, ਜਿਸ ਢੰਗ ਤਰੀਕੇ ਦੇ ਨਾਲ ਇਹ ਪੈਸੇ ਕਮਾਉਂਦੇ ਨੇ ਜਾਂ ਜਿਹੜਾ ਇਹਨਾਂ ਨੂੰ ਢੰਗ ਤਰੀਕੇ ਪਤਾ ਲੱਗ ਜਾਂਦੇ ਆ, ਘੱਟੋ ਘੱਟ ਉੱਤੋਂ ਸ਼ੁਰੂਆਤ ਹੋਣੀ ਚਾਹੀਦੀ ਆ ਤਾਂ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਉਹਨਾਂ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਹੋਵੇ, ਚਾਹੇ ਉਹ ਡਿਪਟੀ ਕਮਿਸ਼ਨਰ ਸੀ, ਚਾਹੇ ਉਹ ਐਫ ਸੀ ਆਰ ਸੀ, ਚਾਹੇ ਕੋਈ ਵੀ ਸੀ। ਉਹਨਾਂ ਦਿਨਾਂ ਦੇ ਵਿੱਚ ਜਿਹੜੇ ਤਹਿਸੀਲਦਾਰ ਵੀ ਰਹੇ ਸੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹਨਾਂ ਨੇ ਇਹ ਗੈਰ ਕਾਨੂੰਨੀ ਕੰਮ ਕਿਸ ਨੂੰ ਪੁੱਛ ਕੇ ਕੀਤਾ ਤੇ ਕਿਉਂ ਕੀਤਾ, ਕੀ ਫਾਇਦੇ ਇਹਨਾਂ ਨੇ ਲਏ, ਇਹ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਭਾਰਤੀ ਜਨਤਾ ਪਾਰਟੀ ਦੀ ਇੱਕ ਯਾਤਰਾ ਨਿਕਲ ਰਹੀ ਆ ਪੰਜਾਬ ਦੇ ਵਿੱਚੋਂ, Viksit Bharat Sankalp Yatra. ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਇਹ ਯਾਤਰਾ ਵੈਸੇ ਤਾਂ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਪੂਰੇ ਭਾਰਤ ਦੇ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਕੱਢ ਰਹੀ ਆ, ਇਸੇ ਤਰ੍ਹਾਂ ਇਹ ਯਾਤਰਾ ਬੀਤੇ ਨਵੰਬਰ ਦੇ ਮਹੀਨੇ ਤੋਂ ਸੰਨ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਈ ਹੋਈ ਆ ਔਰ ਲਗਭਗ ਇਹਨੇ ਦੋ ਤਿੰਨ ਮਹੀਨੇ ਇਸੇ ਤਰ੍ਹਾਂ ਪਿੰਡਾਂ-ਪਿੰਡਾਂ ਦੇ ਵਿੱਚ ਜਾ ਕੇ ਕੇਂਦਰ ਸਰਕਾਰ ਦੀਆਂ ਜਾਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਜ਼ ਲਾਂਚ ਕੀਤੀਆਂ ਨੇ, ਵੈਲਫੇਅਰ ਸਕੀਮਜ਼, ਲੋਕਾਂ ਦੀ ਭਲਾਈ ਦੀਆਂ ਸਕੀਮਾਂ ਜਿਹੜੀਆਂ, ਉਹਨਾਂ ਬਾਰੇ ਜਾਣਕਾਰੀ ਦੇਣੀ ਸੀ। ਔਰ ਇਸ ਦੌਰਾਨ ਕੇਂਦਰ ਸਰਕਾਰ ਨੇ ਸਾਰੇ ਸੂਬਿਆਂ ਤੋਂ ਇੱਕ ਸਹਿਯੋਗ ਮੰਗਿਆ ਸੀ ਕਿ ਤੁਹਾਡੇ ਜਿਹੜੇ ਅਫਸਰ ਨੇ ਵੱਖਰੇ ਵੱਖਰੇ ਮਹਿਕਮਿਆਂ ਦੇ, ਉਹ ਆ ਕੇ ਜੇ ਲੋਕਾਂ ਨੂੰ ਸਕੀਮਾਂ ਬਾਰੇ ਨਹੀਂ ਪਤਾ ਤੇ ਲੋਕਾਂ ਨੂੰ ਘੱਟੋ ਘੱਟ ਦੱਸਣ ਕਿ ਕਿਹੜੀਆਂ ਸਕੀਮਾਂ ਨੇ, ਕਿਹੜਾ ਪੈਸਾ ਕੇਂਦਰ ਤੋਂ ਆ ਰਿਹਾ, ਤਾਂ ਕਿ ਉਹਨਾਂ ਦਾ ਲਾਭ ਪ੍ਰਾਪਤ ਕਰਨ। ਤੇ ਇਸ ਤੋਂ ਬਾਅਦ ਇਸ ਚੀਜ਼ ਦਾ ਫਾਇਦਾ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਕਿ ਉਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਿਲੇ। ਇਸ ਤਰ੍ਹਾਂ ਦਾ ਇਹਨਾਂ ਦਾ ਮਕਸਦ ਆ। ਹਜੇ ਤੱਕ ਪੂਰਾ ਸਹਿਯੋਗ ਹੋ ਰਿਹਾ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਲੱਗਾ ਜਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਲੱਗਾ ਕਿ ਸਾਨੂੰ ਤਾਂ ਇਹ ਸਹਿਯੋਗ ਕਰ ਨਹੀਂ ਰਹੇ, ਸਾਡੇ ਤੋਂ ਸਹਿਯੋਗ ਮੰਗੀ ਜਾਂਦੇ ਆ, ਤੇ ਉਹਨਾਂ ਨੇ ਹੁਣ ਇਸ ਦੇ ਵਿੱਚ ਸਹਿਯੋਗ ਕਰਨ ਤੋਂ ਬਿਲਕੁਲ ਕੋਰੀ ਨਾਂਹ ਕਰਤੀ ਆ। ਕਹਿਤਾ ਉਹਨਾਂ ਨੇ ਕਿ ਅੱਜ ਤੋਂ ਬਾਅਦ ਸਾਡੇ ਜਿਹੜੇ ਅਫਸਰ ਨੇ, ਚਾਹੇ ਕਿਸੇ ਵੀ ਮਹਿਕਮੇ ਦੇ ਹੋਣ, ਉਹ ਇਸ ਯਾਤਰਾ ਦੇ ਦੌਰਾਨ ਨਹੀਂ ਆਉਣਗੇ। ਆਪਣੇ ਦਫ਼ਤਰਾਂ ਦੇ ਵਿੱਚ ਜਾਂ ਆਪਣੇ ਹਲਕਿਆਂ ਦੇ ਵਿੱਚ ਰਹਿ ਕੇ ਉਹ ਆਪਣੀ ਰੋਜ਼ ਦੀ ਤਰ੍ਹਾਂ ਆਮ ਡਿਊਟੀ ਕਰਨਗੇ, ਲੋਕਾਂ ਦੀ ਡਿਊਟੀ ਕਰਨਗੇ, ਲੋਕਾਂ ਤੇ ਕੰਮ ਕਰਨਗੇ। ਹੁਣ ਇਸ ਚੀਜ਼ ਨੂੰ ਲੈ ਕੇ ਪੰਜਾਬ ਇਕਾਈ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਬਹੁਤ ਖਫਾ ਨੇ। ਕਹਿੰਦੇ ਦੇਖੋ ਜੀ, ਸਾਡੇ ਨਾਲ ਸਹਿਯੋਗ ਨਹੀਂ ਕਰ ਰਹੇ ਤੇ ਫੇਰ ਕਹਿੰਦੇ ਆ ਕਿ ਕੇਂਦਰ ਦਾ ਪੈਸਾ ਨਹੀਂ ਆਉਂਦਾ ਜਾਂ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਉਹਨਾਂ ਦਾ ਪੈਸਾ ਸਾਨੂੰ ਰਿਲੀਜ਼ ਨਹੀਂ ਕੀਤਾ ਜਾਂਦਾ। ਪਰ ਕੀ ਇਹਨਾਂ ਨੂੰ ਪਤਾ, ਇਹ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਸੁਨੀਲ ਜਾਖੜ, congress ਦੇ ਵਿੱਚ ਇਹਨਾਂ ਨੇ ਲੰਮਾ ਸਮਾਂ ਬਿਤਾਇਆ, ਕਿ ਯੂਨੀਅਨ ਹੈਲਥ ਮਿਨਿਸਟਰੀ ਨੇ, ਜਿਹੜਾ ਸਿਹਤ ਮਹਿਕਮਾ ਕੇਂਦਰ ਦਾ, ਇਹਨਾਂ ਦਾ ਨੈਸ਼ਨਲ ਹੈਲਥ ਮਿਸ਼ਨ ਸੀ, ਉਸ ਤਹਿਤ ਪੰਜਾਬ ਨੂੰ ਚਾਰ ਸੌ ਦੋ ਕਰੋੜ ਤੋਂ ਵੀ ਵੱਧ ਪੈਸਾ ਆਉਣਾ ਸੀ, ਪਰ ਅੱਜ ਤੱਕ ਉਹ ਗ੍ਰਾਂਟ ਪੰਜਾਬ ਸਰਕਾਰ ਨੂੰ ਮਿਲੀ ਨਹੀਂ। ਕਈ ਤਰ੍ਹਾਂ ਦੇ ਤੁਸੀਂ ਬਹਾਨੇ ਲਾ ਕੇ ਜਾਂ ਕਈ ਤਰ੍ਹਾਂ ਦੇ ਤੁਸੀਂ ਨੁਕਸ ਕੱਢ ਕੇ ਕਿ ਆਮ ਆਦਮੀ ਕਲੀਨਿਕਸ ਦੇ ਵਿੱਚ ਇਹ ਠੀਕ ਨਹੀਂ ਆ, ਤੁਸੀਂ ਫੋਟੋਆਂ ਕਿਉਂ ਲਾ ਲਈਆਂ। ਇਸੇ ਤਰ੍ਹਾਂ ਕੇਂਦਰ ਸਰਕਾਰ ਨੇ ਪੰਜਾਬ ਨੂੰ ਪੰਜ ਹਜ਼ਾਰ ਛੇ ਸੌ ਤੇ ਸੈਂਤੀ ਕਰੋੜ ਰੁਪਏ ਦਾ rural development fund, R D F ਜਿਹਨੂੰ ਕਹਿੰਦੇ ਆ, ਪੇਂਡੂ ਵਿਕਾਸ ਫੰਡ, ਉਹ ਵੀ ਹਜੇ ਤੱਕ ਜਾਰੀ ਨਹੀਂ ਕੀਤਾ। ਤੇ ਇਸ ਤੋਂ ਇਲਾਵਾ ਤੁਹਾਨੂੰ ਪਤਾ ਕਿ ਕਿਸ ਤਰ੍ਹਾਂ G S T ਦੀ ਜਿਹੜੀ ਕੰਪਨਸੇਸ਼ਨ ਹੁੰਦੀ ਆ, ਮੁਆਵਜ਼ਾ ਹੁੰਦਾ, ਉਹ ਅਕਸਰ ਡਿਲੇ ਹੋ ਜਾਂਦੀ ਹੈ, ਉਹ ਸਮੇਂ ਸਿਰ ਪਹੁੰਚਦੀ ਨਹੀਂ। ਤੇ ਪੰਜਾਬ ਸਰਕਾਰ ਨੂੰ ਜੁਲਾਈ ਸੰਨ ਦੋ ਹਜ਼ਾਰ ਸਤਾਰਾਂ ਤੋਂ ਮਾਰਚ ਸੰਨ ਦੋ ਹਜ਼ਾਰ ਬਾਈ ਤੱਕ ਤਿੰਨ ਹਜ਼ਾਰ ਛੇ ਸੌ ਸੱਤਰ ਕਰੋੜ ਰੁਪਏ ਦਾ ਜਿਹੜਾ G S T compensation ਸੀ, ਉਹ ਅਕਤੂਬਰ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਮਿਲਦਾ, ਯਾਨੀ ਕਿ ਪਿਛਲੇ ਸਾਲ ਅਕਤੂਬਰ ਦੇ ਮਹੀਨੇ ਦੇ ਵਿੱਚ ਮਿਲਿਆ।
ਹੁਣ ਜਦੋਂ ਤੁਸੀਂ ਇੰਨੀਆਂ ਸਾਰੀਆਂ ਪੇਮੈਂਟਸ ਡਿਲੇ ਕਰੋਗੇ, ਔਰ ਇੱਥੋਂ ਤੱਕ ਕਿ ਪੰਜਾਬ ਸਰਕਾਰ ਨੂੰ ਕਈ ਵਾਰੀ ਤਾਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ ਕਿ ਸਾਡੇ ਜਿਹੜੇ ਫੰਡਸ ਆ ਉਹ ਕੇਂਦਰ ਸਰਕਾਰ ਰਿਲੀਜ਼ ਨਹੀਂ ਕਰਦੀ, ਤੇ ਕਦੇ ਸੁਨੀਲ ਜਾਖੜ ਨੇ ਇਹਨਾਂ ਸਾਰੀਆਂ ਚੀਜ਼ਾਂ ਲਈ ਕਦੇ ਹਾਂ ਦਾ ਨਾਰਾ ਮਾਰਿਆ? ਕਦੇ ਤੁਸੀਂ ਪੰਜਾਬ ਸਰਕਾਰ ਦਾ ਇਸ ਉੱਤੇ ਸਮਰਥਨ ਕੀਤਾ? ਕਦੇ ਆਪਣੀ ਸਰਕਾਰ ਨੂੰ ਕਿਹਾ ਕਿ ਤੁਸੀਂ ਜੇ ਫੰਡ ਰਿਲੀਜ਼ ਨਹੀਂ ਕਰੋਗੇ ਤੇ ਇਸ ਨਾਲ ਸਾਡੇ ਸੂਬੇ ਦੀ ਡਿਵੈਲਪਮੈਂਟ ਨਹੀਂ ਹੋਣੀ? ਆ ਪਿਛਲੇ ਦਿਨਾਂ ਦੇ ਵਿੱਚ ਝਾਕੀ ਦਾ ਮਸਲਾ ਆਇਆ ਸੀ, ਕਿੰਨਾ ਕੁ ਤੁਸੀਂ ਪੰਜਾਬ ਦਾ ਸਾਥ ਦਿੱਤਾ? ਆਪਣੇ ਆਪ ਨੂੰ ਤਾਂ ਤੁਹਾਨੂੰ ਬੜਾ ਲੱਗਦਾ ਕਿ ਪੰਜਾਬ ਦੇਖੋ ਸਾਡੀ ਕੇਂਦਰ ਸਰਕਾਰ ਦੇ ਨਾਲ ਧੱਕਾ ਕਰ ਰਿਹਾ, ਪਰ ਕਦੇ ਪੰਜਾਬ ਦਾ ਵੀ ਸੋਚ ਲਿਆ ਕਰੋ। ਪੰਜਾਬ ਦੇ ਨਾਲ ਜੋ ਕੇਂਦਰ ਸਰਕਾਰ ਧੱਕਾ ਕਰਦੀ ਹੈ ਜਾਂ ਵਿਤਕਰਾ ਕਰਦੀ ਹੈ ਜਾਂ ਡਿਸਕ੍ਰਿਮੀਨੇਸ਼ਨ ਕਰਦੀ ਆ, ਇਸ ਦਾ ਵੀ ਅੰਦਾਜ਼ਾ ਸੁਨੀਲ ਜਾਖੜ ਜਾਂ ਇਹਨਾਂ ਦੀ ਪਾਰਟੀ ਨੂੰ ਹੋਣਾ ਚਾਹੀਦਾ। ਬੀਤੇ ਕੱਲ ਮੈਂ ਤੁਹਾਨੂੰ ਦੱਸ ਰਿਹਾ ਸੀ ਕਿਸ ਤਰ੍ਹਾਂ ਇਸ ਟਾਈਮ ਭਾਰਤੀ ਜਨਤਾ ਪਾਰਟੀ ਦਾ, ਕੇਂਦਰ ਸਰਕਾਰ ਦਾ ਸਾਰੇ ਦਾ ਸਾਰਾ ਧਿਆਨ ਇੱਕ ਗੱਲ ਤੇ ਕੇਂਦਰਿਤ ਆ ਕਿ ਜਨਵਰੀ ਬਾਈ ਨੂੰ ਜੋ ਅਯੋਧਿਆ ਮੰਦਿਰ ਆ ਉੱਥੇ ਉਸ ਦਾ ਉਦਘਾਟਨ ਆ ਜਾਂ ਕੰਸਕ੍ਰੇਸ਼ਨ ਸੈਰੇਮਨੀ ਆ, ਉਸ ਨੂੰ ਕਾਮਯਾਬ ਕਿਸ ਤਰ੍ਹਾਂ ਕਰਨਾ। ਹਰ ਹੀਲਾ ਵਸੀਲਾ, ਹਰ ਤਰ੍ਹਾਂ ਦਾ ਸੰਸਾਧਨ ਇਹਨਾਂ ਨੇ ਉਸੇ ਗੱਲ ਤੇ ਲਾ ਰੱਖਿਆ। ਹਾਲਾਂਕਿ ਇਹ ਵੱਖਰੀ ਗੱਲ ਆ ਕਿ ਹਿੰਦੂ ਧਰਮ ਦੇ ਜਿਹੜੇ ਚਾਰ ਵੱਡੇ ਸ਼ੰਕਰਾਚਾਰਿਆ ਨੇ, ਉਹਨਾਂ ਨੇ ਹਜੇ ਤੱਕ ਮਨਾ ਕੀਤਾ ਹੋਇਆ ਕਿ ਅਸੀਂ ਤਾਂ ਜਾਣਾ ਨਹੀਂ, ਕਿਉਂਕਿ ਅੱਧੇ ਅਧੂਰੇ ਮੰਦਿਰ ਦੀ ਇਹ ਇੱਕ ਤਰ੍ਹਾਂ ਦੀ ਕੰਸਕ੍ਰੇਸ਼ਨ ਆ ਜਾਂ ਇਸ ਦਾ ਉਦਘਾਟਨ ਆ। ਪਰ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਆ ਉਹ ਇਹ ਦੱਸਣੀ ਆ ਕਿ ਇਹਨਾਂ ਦਿਨਾਂ ਦੇ ਵਿੱਚ congress congress ਪਾਰਟੀ ਬੜੀ ਦੁਚਿੱਤੀ 'ਚ ਸੀ ਜਾਂ ਇੱਕ ਤਰ੍ਹਾਂ ਡਬਲ ਮਾਈਂਡਡ ਸੀ। ਇਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਕੀ ਸਾਨੂੰ ਜਾਣਾ ਚਾਹੀਦਾ, ਜੇ ਅਸੀਂ ਨਾ ਗਏ ਤਾਂ ਕਿਤੇ ਸਾਡੇ ਤੇ ਇੱਕ ਠੱਪਾ ਨਾ ਲੱਗ ਜੇ ਕਿ ਇਹ ਤਾਂ ਐਂਟੀ ਹਿੰਦੂ ਆ, ਇਹ ਹਿੰਦੂਆਂ ਦੇ ਧਾਰਮਿਕ ਫੰਕਸ਼ਨਸ ਦੇ ਵਿੱਚ ਜਾਂ ਜਿਹੜੀਆਂ ਵੀ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਆ ਉਹਨਾਂ ਦੇ ਵਿੱਚ ਜਾਂਦੇ ਨਹੀਂ, ਤੇ ਕਿਤੇ ਇਹਨਾਂ ਨੂੰ ਨੁਕਸਾਨ ਨਾ ਹੋ ਜੇ, ਵੋਟਾਂ ਦਾ ਨੁਕਸਾਨ ਨਾ ਹੋ ਜੇ। ਇਸ ਉੱਤੇ ਪਾਰਟੀ ਲਗਾਤਾਰ ਵਿਚਾਰ ਕਰ ਰਹੀ ਸੀ, ਪਰ ਹੁਣ ਇਸ congress ਨੇ ਫਾਈਨਲੀ ਇਸ ਗੱਲ ਉੱਤੇ ਮਨ ਬਣਾਇਆ ਕਿ ਅਸੀਂ ਬਾਈ ਤਰੀਕ ਨੂੰ ਜਾਂ ਬਾਈ ਜਨਵਰੀ ਨੂੰ ਨਹੀਂ ਜਾਵਾਂਗੇ। ਮਲਿਕਾ ਅਰਜੁਨ ਖੜਗੇ ਵੈਸੇ ਤਾਂ congress ਦੇ ਆਲ ਇੰਡੀਆ ਦੇ ਪ੍ਰਧਾਨ ਨੇ, ਪਰ ਉਹ ਰਾਜ ਸਭਾ ਦੇ ਵਿੱਚ congress ਦੇ ਵਿਰੋਧੀ ਧਿਰ ਦੇ ਉਹ ਨੇਤਾ ਵੀ ਆ, ਉਹਨਾਂ ਨੇ ਵੀ ਮਨਾ ਕਰਤਾ, ਉਹਨਾਂ ਨੂੰ ਇਨਵੀਟੇਸ਼ਨ ਆਇਆ ਸੀ। ਇਸੇ ਤਰ੍ਹਾਂ ਅਧੀਰ ਰੰਜਨ ਚੌਧਰੀ, ਇਹ ਲੋਕ ਸਭਾ ਦੇ ਵਿੱਚ congress ਦੇ ਵਿਰੋਧੀ ਧਿਰ ਦੇ ਨੇਤਾ ਨੇ, ਇਹਨਾਂ ਨੂੰ ਵੀ ਇਨਵਾਈਟ ਆਇਆ ਸੀ ਜਾਂ ਇਹਨਾਂ ਨੂੰ ਸੱਦਾ ਆਇਆ ਸੀ, ਪਰ ਇਹਨਾਂ ਨੇ ਵੀ ਨਾ ਕਰਤੀ। ਇਸੇ ਤਰ੍ਹਾਂ ਸੋਨੀਆ ਗਾਂਧੀ ਨੇ ਵੀ ਨਾ ਕਰਤੀ। ਔਰ ਨਾ ਕੀਤੀ ਕਿਉਂ ਆ? ਗੱਲ ਇਹਨਾਂ ਨੇ ਕਹੀ ਹੈ ਕਿ ਜਿਹੜਾ ਬਾਈ ਜਨਵਰੀ ਨੂੰ ਜੋ ਉੱਥੇ ਸਮਾਗਮ ਹੋ ਰਿਹਾ ਅਯੋਧਿਆ ਦੇ ਵਿੱਚ ram mandir ਦਾ, ਉਹ ਸਾਰੇ ਦਾ ਸਾਰਾ ਇੱਕ ਜਿਹੜਾ ਫੰਕਸ਼ਨ ਕੀਤਾ ਜਾ ਰਿਹਾ ਉਹ ਆਰਐਸਐਸ ਦਾ, ਉਹ bjp ਦਾ, ਸਾਡੇ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ। ਸਾਨੂੰ ਸ਼ਰਧਾ ਪੂਰੀ ਆ, ਅਸੀਂ ਜ਼ਰੂਰ ਜਾਵਾਂਗੇ, ਪਰ ਬਾਈ ਜਨਵਰੀ ਤੋਂ ਬਾਅਦ ਜਾਵਾਂਗੇ। ਅਸੀਂ ਉੱਥੇ ਜਾ ਕੇ ਆਪਣੀ ਸ਼ਰਧਾ ਪ੍ਰਗਟ ਕਰਕੇ ਆਵਾਂਗੇ, ਪਰ ਅਸੀਂ ਇਸ ਸਾਰੇ ਟਮਟਮੇ ਦਾ ਹਿੱਸਾ ਨਹੀਂ ਬਣਨਾ। ਇਹ ਗੱਲ ਉਹਨਾਂ ਨੇ ਬੜੇ ਰਿਸਪੈਕਟਫੁਲੀ ਕਹਿਤੀ ਆ। ਔਰ ਤੁਹਾਨੂੰ ਇਹ ਗੱਲ ਵੀ ਯਾਦ ਹੋਣੀ ਹੈ ਕਿ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਬਾਬਰੀ ਮਸਜਿਦ ਨੂੰ ਢਾਇਆ ਗਿਆ ਸੀ, ਉਸ ਵਕਤ congress ਨੇ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਸੀ।
ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ congress ਦੁਚਿੱਤੀ ਦੇ ਵਿੱਚ ਜ਼ਰੂਰ ਸੀ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਵੀ ਸੱਦਾ ਆ ਗਿਆ ਤੇ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਸੱਦਾ ਆ ਚੁੱਕਾ। ਉਹ ਹੁਣ ਜਾਂਦੇ ਆ ਜਾਂ ਨਹੀਂ ਜਾਂਦੇ, ਇਸੇ ਤਰ੍ਹਾਂ ਜਿਹੜੇ ਹੋਰ ਸਿੱਖ ਭਾਈਚਾਰੇ ਦੇ ਜਿੰਨੇ ਵੀ ਤਖਤ ਨੇ ਉਹਨਾਂ ਦੇ ਜਥੇਦਾਰਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਰਐਸਐਸ ਜਾਂ bjp ਸੱਦੇ ਭੇਜੂਗੀ, ਉਹਨਾਂ ਨੂੰ ਵੀ ਬੁਲਾਇਆ ਜਾਊਗਾ। ਪਰ ਕੀ ਇਹ ਸਾਰੇ ਜਾਣਗੇ, ਇਹ ਤਾਂ ਖੈਰ ਆਉਣ ਵਾਲਾ ਸਮਾਂ ਦੱਸੂਗਾ। ਪਰ ਹਰ ਕੋਈ ਪਾਰਟੀ ਆਪਣੇ ਹਿਸਾਬ ਦੇ ਨਾਲ ਇਹਦਾ ਫੈਸਲਾ ਕਰ ਰਹੀ ਆ ਔਰ congress ਨੇ ਫੈਸਲਾ ਕੀਤਾ ਕਿ ਅਸੀਂ ਬਾਈ ਜਨਵਰੀ ਦੇ ਸਮਾਗਮ ਤੋਂ ਅਸੀਂ ਦੂਰ ਰਵਾਂਗੇ। ਸਮਾਂ ਹੋ ਗਿਆ ਅੱਜ ਉਹਨਾਂ ਕੁਝ ਕਮੈਂਟਸ ਨੂੰ ਲੈਣ ਦਾ ਜਿਹੜੇ ਤੁਸੀਂ ਸਾਡੇ ਬੀਤੇ ਜੋ ਅਸੀਂ ਪ੍ਰੋਗਰਾਮ ਕੀਤਾ ਸੀ ਬੀਤੇ ਕੱਲ ਉਸ ਲਈ ਭੇਜੇ ਆ। ਵਿਨਾਇਲ ਰੈਕਟਸ ਅੱਠ ਪੰਜ ਇੱਕ ਅੱਠ ਇਹਨਾਂ ਦਾ ਅਕਾਊਂਟ ਆ, ਹੋ ਸਕਦਾ ਇਹਨਾਂ ਦਾ ਨਾਮ ਵਿਨੇ ਹੋਵੇ ਪਰ ਇੱਥੇ ਜਿਹੜਾ ਆਇਆ ਉਹ ਵਿਨਾਇਲ ਆਇਆ। ਇਹਨਾਂ ਨੇ ਕਮੈਂਟ ਇਹ ਲਿਖਿਆ, ਕਹਿੰਦੇ ਕੂਚੀ ਵਾਲਿਆਂ ਕੋਲ ਝੂਠਾਂ ਦੇ ਸਿਵਾਏ ਕੱਖ ਨਹੀਂ, ਐਵੇਂ ਇਮਾਨਦਾਰੀ ਦਾ ਢੰਡੋਰਾ ਪਿੱਟਣ ਵਾਲੀ ਆ। ਕੂਚੀ ਇਹ ਝਾੜੂ ਨੂੰ ਕਹਿੰਦੇ ਆ, ਜਦੋਂ ਇਹ ਝਾੜੂ ਦੀ ਗੱਲ ਕਰਦੇ ਤੇ ਇਹਨਾਂ ਦਾ ਮਤਲਬ ਆ ਆਮ ਆਦਮੀ ਪਾਰਟੀ। ਕਹਿੰਦੇ ਇਹਨਾਂ ਕੋਲੇ ਸਿਵਾਏ ਝੂਠਾਂ ਦੇ ਕੁਛ ਨਹੀਂ ਆ ਤੇ ਕੇਵਲ ਤੇ ਕੇਵਲ ਇਹ ਢੰਡੋਰਾ ਪਿੱਟਦੇ ਆ। ਹਜੇ ਤੱਕ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਇਹੀ ਗੱਲ ਨਜ਼ਰ ਆਉਂਦੀ ਆ ਕਿ ਕੇਵਲ ਤੇ ਕੇਵਲ ਇਹ ਢੰਡੋਰਾ ਪਿੱਟਦੇ ਆ। ਜੇ ਵਾਕਿਆ ਇਹਨਾਂ ਨੂੰ ਦਰਦ ਹੋਵੇ ਤੇ ਫਿਰ ਇਹ ਲੋਕਾਂ ਦੇ ਅਸਲੀ ਕੰਮ ਕਰਨ, ਵਾਕਿਆ ਇਹ ਲੋਕਾਂ ਦੀ ਲਾਅ ਐਂਡ ਆਰਡਰ the situation ਨੂੰ ਠੀਕ ਕਰਨ, ਇੱਥੇ ਨਸ਼ੇ ਖਤਮ ਕਰਨ, ਭ੍ਰਿਸ਼ਟਾਚਾਰ ਖਤਮ ਕਰਨ ਤੇ ਲੋਕਾਂ ਨੂੰ ਵਾਕਿਆ ਲੱਗੇ ਕਿ ਬਦਲਾਅ ਆਇਆ ਔਰ ਸਰਕਾਰੀ ਦਫ਼ਤਰਾਂ ਦੇ ਵਿੱਚ ਬਗੈਰ ਇੱਕ ਵੀ ਨਵੇਂ ਪੈਸੇ ਤੋਂ ਕੰਮ ਹੋ ਜਾਂਦਾ, ਪਰ ਇਸ ਤਰ੍ਹਾਂ ਹੋ ਨਹੀਂ ਰਿਹਾ। ਅੱਗੇ ਆਉਨੇ ਆ, ਅਗਲਾ ਕਮੈਂਟ ਆ ਸੁਰਿੰਦਰ ਸਿੰਘ ਦਾ। ਇਹਨਾਂ ਨੇ ਮੈਨੂੰ ਐਡਰੈਸ ਕੀਤਾ, ਇਹਨਾਂ ਨੇ ਕਿਹਾ ਇਹ ਟਰਾਫੀ ਤਾਂ ਰਹੀ ਪੰਜਾਬ ਵਿੱਚ ਹੀ ਆ, ਪੰਜਾਬ ਦਾ ਖੇਡ ਪੱਧਰ ਸਦਾ ਹੀ ਚੰਗਾ ਰਿਹਾ, ਇਹ ਦੱਸਣ ਸਰਕਾਰ ਨੇ ਖੇਡਾਂ ਦਾ ਪੱਧਰ ਉੱਚਾ ਚੁੱਕਣ ਲਈ ਕਿੰਨੇ ਕੋਚ ਭਰਤੀ ਕੀਤੇ ਨੇ, ਖਿਡਾਰੀਆਂ ਨੂੰ ਤਾਂ ਖੇਡ ਕਿੱਟਾਂ ਹੀ ਨਹੀਂ ਮਿਲੀਆਂ। ਗੱਲ ਤੁਹਾਡੀ ਬਿਲਕੁਲ ਠੀਕ ਆ, ਇਹਨਾਂ ਸਾਰੀਆਂ ਕਮੀਆਂ ਦੇ ਬਾਵਜੂਦ ਵੀ ਜਦੋਂ ਸਾਡੇ ਯੂਨੀਵਰਸਿਟੀ ਦੇ ਖਿਡਾਰੀ ਜਾ ਕੇ ਮੱਲਾਂ ਮਾਰਦੇ ਨੇ ਜਾਂ ਟਰੋਫੀਆਂ ਲੈ ਕੇ ਆਉਂਦੇ ਨੇ ਤੇ ਫਿਰ ਵਾਕਿਆ ਸਾਨੂੰ ਉਹਨਾਂ ਤੇ ਰਸ਼ਕ ਹੁੰਦਾ। ਔਰ ਤੁਹਾਡੀ ਗੱਲ ਬਿਲਕੁਲ ਠੀਕ ਆ, ਵਾਕਿਆ ਸਰਕਾਰ ਦੱਸੇ, ਇਹ ਰੰਗਲਾ ਪੰਜਾਬ ਕਹਿਣ ਨਾਲ ਸਾਰਾ ਕੁਝ ਠੀਕ ਨਹੀਂ ਹੋ ਜਾਂਦਾ। ਤੁਸੀਂ ਕਿੰਨੇ ਕੋਚ ਭਰਤੀ ਕੀਤੇ ਆ ਤੇ ਜਿਵੇਂ ਇਹ ਕਹਿ ਰਹੇ ਨੇ ਕਿ ਕਈ ਇਸ ਤਰ੍ਹਾਂ ਦੇ ਖਿਡਾਰੀ ਉਹਨਾਂ ਨੂੰ ਤਾਂ ਕਿੱਟਸ ਤੱਕ ਨਹੀਂ ਮਿਲਦੀਆਂ, ਉਹਨਾਂ ਨੂੰ ਖੇਡ ਦੀ ਜਿਹੜਾ ਸਮਾਨ ਹੁੰਦਾ ਜਾਂ ਸਮੱਗਰੀ ਹੁੰਦੀ ਹੈ ਉਹੀ ਨਹੀਂ ਮਿਲਦੀ। ਅਗਲਾ ਜਿਹੜਾ ਕਮੈਂਟ ਆ ਉਹ ਬਲਵਿੰਦਰ ਸਿੰਘ ਦਾ। ਉਹਨਾਂ ਨੇ ਕਿਹਾ ਕਿ ਸਾਰੇ ਪੁਰਾਣੇ congress ਲੀਡਰ ਸਿੱਧੂ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਕੰਬ ਰਹੇ ਨੇ। ਸੁਖਜਿੰਦਰ ਰੰਧਾਵਾ ਨੇ ਤਾਂ ਉਦੋਂ ਆਖਿਆ ਸੀ ਜਦੋਂ ਸਿੱਧੂ ਨੂੰ ਇੱਕ ਸਾਲ ਦੀ ਸਜ਼ਾ ਹੋਈ ਸੀ ਕਿ ਚੰਗਾ ਹੋਇਆ ਖਹਿੜਾ ਛੁੱਟਿਆ ਸਿੱਧੂ ਤੋਂ।
ਗੱਲ ਤੁਹਾਡੀ ਠੀਕ ਆ, ਸੁਖਜਿੰਦਰ ਸਿੰਘ ਰੰਧਾਵਾ ਨੂੰ ਮੈਨੂੰ ਲੱਗਦਾ ਕੋਈ ਇਹਨਾਂ ਦੀ ਦੁਖਦੀ ਰਗ ਤੇ ਅਕਸਰ ਨਵਜੋਤ ਸਿੰਘ ਸਿੱਧੂ ਹੱਥ ਰੱਖ ਦਿੰਦਾ। ਇਸੇ ਕਰਕੇ ਇਹਨਾਂ ਨੂੰ ਹਮੇਸ਼ਾ ਇਹ ਲੱਗਿਆ ਰਹਿੰਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੂਰ ਹੋ ਜਾਏ ਤੇ ਸ਼ਾਇਦ ਜਿਹੜੀ ਮੇਰੀ ਰਾਜਨੀਤੀ ਆ, ਸਿਆਸਤ ਆ, ਉਹ ਚਮਕ ਜੂਗੀ। ਪਰ ਮੈਂ ਇਸ ਜਾਂ ਇਹਨਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਹ ਜ਼ਰੂਰ ਦੱਸਦਾ ਕਿ ਸਿੱਧੂ ਤੋਂ ਤੁਸੀਂ ਇੰਨੀ ਜਲਦੀ ਖਹਿੜਾ ਛੁਡਾ ਨਹੀਂ ਸਕਦੇ। ਇਹ ਠੀਕ ਹੈ ਕਿ ਤੁਸੀਂ ਆਲੋਚਨਾ ਕਰਦੇ ਹੋ, ਬੜੀ ਤਰ੍ਹਾਂ ਦੀ ਇਲਜ਼ਾਮ ਲਾ ਦਿੰਦੇ ਹੋ, ਪਰ ਤੁਹਾਡੇ ਤੇ ਵੀ ਇਲਜ਼ਾਮ ਬਹੁਤ ਆ। ਆਉਣ ਵਾਲੇ ਦਿਨਾਂ 'ਚ ਅਸੀਂ ਇਹਨਾਂ ਚੀਜ਼ਾਂ ਦਾ ਵੀ ਖੁਲਾਸਾ ਕਰਾਂਗੇ। ਤੁਸੀਂ ਦੇਖ ਰਹੇ ਸੀ ਕਨੈਕਟ ਸ਼ੀਸ਼ਾ, ਮੈਂ Manpreet Randhawa.